ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਝੋਨੇ ਦੇ ਵਿੱਚ ਜਿਹੜੀ ਨਵੀਂ ਸਮੱਸਿਆ ਆ ਰਹੀ ਹੈ, ਕੋਈ ਵੀ ਵੈਰਾਈਟੀ ਹੈ, ਬਾਸਮਤੀ, ਪੂਸਾ ਜਾਂ PR ਵੈਰਾਈਟੀਆਂ, ਸਾਰਿਆਂ ਦੇ ਵਿੱਚ ਇਹ ਸਮੱਸਿਆ ਲਗਭਗ ਵੇਖਣ ਨੂੰ ਆਈ ਹੈ। ਤੇ ਇਹ ਜਿਹੜੀ ਸਮੱਸਿਆ ਚੱਲ ਰਹੀ ਹੈ, ਇਹਨੂੰ ਬੌਣਾ ਰੋਗ ਕਿਹਾ ਜਾਂਦਾ, ਜੋ ਕਿ ਪੌਦਾ ਆਮ ਪੌਦਿਆਂ ਨਾਲੋਂ ਛੋਟਾ ਰਹਿ ਜਾਂਦਾ। ਪਰ ਇਹਦੀ ਪਹਿਚਾਣ ਕੀ ਹੈ ਤੇ ਕਿੰਨਾ ਕਾਰਨ ਹੁੰਦਾ ਤੇ ਅੱਗੇ ਇਹਦਾ ਆਪਾਂ ਸਮੱਸਿਆ ਦਾ ਹੱਲ ਕਿਵੇਂ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ YouTube channel Jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਗੱਲ ਕਰੀਏ ਕਿਸਾਨ ਭਰਾਵੋ, ਜਿਵੇਂ ਹੁਣ ਆਪਾਂ ਨੇ ਇਸ ਵਾਰ ਖੇਤ ਦੇ ਵਿੱਚ ਪੂਸਾ 44 ਵੈਰਾਈਟੀ ਲਾਈ ਸੀ। ਪੂਸਾ 44 ਦੇ ਵਿੱਚ ਇਹ ਸਮੱਸਿਆ ਵੇਖਣ ਨੂੰ ਆਈ ਹੈ ਕਿ ਆਮ ਪੌਦਾ ਜਿਹੜਾ ਤੰਦਰੁਸਤ ਪੌਦਾ, ਉਹਦੇ ਨਾਲੋਂ ਉਹ ਪੌਦੇ ਛੋਟੇ ਰਹਿ ਗਏ। ਤਾਂ ਇਹਦਾ ਕਾਰਨ ਤਾਂ ਵੈਸੇ ਜਿਹੜਾ ਯੂਨੀਵਰਸਿਟੀ ਵੱਲੋਂ ਰਿਸਰਚ ਤੋਂ ਬਾਅਦ ਜਾਂ ਪੂਸਾ ਵਾਲਿਆਂ ਦੀ ਰਿਸਰਚ ਤੋਂ ਬਾਅਦ ਪਤਾ ਚੱਲਿਆ ਵੀ ਕਿਤੇ ਨਾ ਕਿਤੇ ਇਹ ਏਰੀਏ ਦੇ ਵਿੱਚ ਹਰਿਆਣੇ ਤੇ ਪੰਜਾਬ ਅਗੇਤੀ ਪਨੀਰੀਆਂ ਬੀਜਣ ਦੇ ਕਾਰਨ ਇਹ ਸਮੱਸਿਆ ਝੋਨਾ ਦੇ ਵਿੱਚ ਪੈਦਾ ਹੋਈ ਆ। ਪਰ ਇਹਦਾ ਕੀ ਇਹ ਕਲੀਅਰ ਆਪਾਂ ਨਹੀਂ ਕਰ ਸਕਦੇ ਕਿ ਇਹ ਬੌਣਾ ਰੋਗ ਹੈ, ਕਿਉਂਕਿ ਇਹ ਦੋ ਤਿੰਨ ਚੀਜ਼ਾਂ ਕਰਕੇ ਹੋ ਜਾਂਦਾ ਪੌਦਾ ਛੋਟਾ ਰਹਿਣ ਦਾ ਕਾਰਨ। ਜੇ ਕਿਤੇ ਜ਼ਿੰਕ ਦੀ ਘਾਟ ਹੈ, ਉਹਦੇ ਨਾਲ ਵੀ ਪੌਦਾ ਛੋਟਾ ਰਹਿ ਸਕਦਾ ਹੈ, ਤੇ ਜੇ ਆਪਣਾ ਪੌਦਾ ਡੂੰਘਾ ਲੱਗਿਆ, ਉਹਦੇ ਕਾਰਨ ਵੀ ਹੋ ਸਕਦਾ। ਤੇ ਨੰਬਰ 3 ਤੇ ਇਹ ਵਾਇਰਸ ਜਿਹੜਾ ਫੈਲਿਆ ਹੋਇਆ ਫਸਲਾਂ ਦੇ ਵਿੱਚ, ਉਹ ਵੀ ਹੋ ਸਕਦਾ। ਪਰ ਇਹ ਮੈਟਰ ਨਹੀਂ ਕਰਦਾ ਵੀ ਇਹ PR ਵੈਰਾਈਟੀਆਂ ਨੂੰ ਜ਼ਿਆਦਾ ਹੈ ਜਾਂ 44 ਨੂੰ ਜਾਂ ਪੀਲੀ ਊਸ਼ਾ ਨੂੰ, ਇਹ ਸਾਰੀਆਂ ਵੈਰਾਈਟੀਆਂ ਨੂੰ ਹੀ ਆ। ਕਿਸੇ 'ਚ ਘੱਟ ਆ, ਕਿਸੇ 'ਚ ਵੱਧ ਆ। ਕਈ ਜਗ੍ਹਾ ਤੇ ਵੀਡੀਓ ਵੇਖਿਆ ਨੇ ਵੀ ਖੇਤ ਵਾਹੁਣੇ ਵੀ ਪੈ ਗਏ, ਪਰ ਉਹਨਾਂ ਨੇ ਜਿਹੜੇ ਖੇਤ ਵਾਹੇ ਉਹ ਯੂਨੀਵਰਸਿਟੀ ਦੀ ਰਾਏ ਨਾਲ ਵੀ ਉਹਨਾਂ ਨਾਲ ਸਲਾਹ ਕਰਕੇ ਫੇਰ ਵਾਹੇ ਸੀਗੇ। ਹੁਣ ਗੱਲ ਕਰੀਏ ਰੋਗ ਆਉਣ ਦੇ ਕਾਰਨ। ਕਾਰਨ ਇਹ ਬਣਿਆ ਕਿ ਅਗੇਤੀਆਂ ਪਨੀਰੀਆਂ ਬੀਜਣ ਕਰਕੇ ਇਹ ਜਿਹੜਾ ਚਿੱਟਾ ਤੇਲਾ ਹੁੰਦਾ, ਤੇਲੇ ਦੇ ਕਾਰਨ ਇਹ ਵਾਇਰਸ ਅੱਗੇ ਫੈਲਦਾ। ਇਹ ਆਪਣੇ ਪਨੀਰੀਆਂ ਦੇ ਵਿੱਚ ਹੀ ਜਿਹੜੀ ਤੇਲਾ ਆ ਗਿਆ ਸੀ, ਉਹਦੇ ਕਾਰਨ ਇਹ ਝੋਨਿਆਂ ਦੇ ਵਿੱਚ ਅਟੈਕ ਦਿਖਾਈ ਦਿੱਤਾ। ਪਰ ਇਹਦਾ ਹਜੇ ਤੱਕ ਯੂਨੀਵਰਸਿਟੀ ਤੋਂ ਕੋਈ ਹੱਲ ਜਾਂ ਇਸ 'ਤੇ ਰਿਸਰਚਾਂ ਚੱਲ ਰਹੀਆਂ, ਕੋਈ ਦਵਾਈ ਨਹੀਂ, ਕੋਈ ਫੰਗੀਸਾਈਡ ਜਾਂ ਕੋਈ ਵੀ ਕੀਟਨਾਸ਼ਕ ਦਵਾਈ ਨਾਲ ਇਹਦਾ ਹੱਲ ਹੈ ਨਹੀਂ। ਇਹਦਾ ਹੱਲ ਇਹ ਹੈ ਸਿਰਫ ਕਿ ਆਪਾਂ ਜੇ ਹੁਣ ਕਰ ਸਕਦੇ ਹਾਂ ਤਾਂ ਜੇ ਦਿਖਾਈ ਦਿੱਤਾ ਤੇ ਉਹ ਪਹਿਲਾਂ ਤਾਂ ਤੁਸੀਂ ਖੇਤ ਚੈੱਕ ਕਰੋ, ਉਹਦੇ ਵਿੱਚ ਜੇ ਤੁਹਾਨੂੰ ਚਿੱਟੀ ਪਿੱਠ ਵਾਲਾ ਤੇਲਾ ਟਿੱਡਾ ਜਿਹਾ ਦਿਖਾਈ ਦਿੰਦਾ, ਤੇਲਾ ਕਹਿ ਦਿੰਦੇ ਆਪਾਂ, ਹੌਪਰ, ਰਸ ਚੂਸਕ ਕੀੜਾ, ਜੋ ਵੀ ਰਸ ਚੂਸਦਾ ਕੀੜਾ, ਉਹਦੇ ਨਾਲ ਇਹ ਵਾਇਰਸ ਅੱਗੇ ਫੈਲਦਾ। ਜਿਵੇਂ ਵਾਇਰਸ ਵਾਲੇ ਪੌਦੇ ਤੋਂ ਉੱਠ ਕੇ ਇਹ ਤੰਦਰੁਸਤ ਪੌਦੇ ਤੇ ਜਾਊਗਾ ਤਾਂ ਉਹਨੂੰ ਆਪਦੇ ਸ਼ਿਕਾਰ ਬਣਾ ਸਕਦਾ। ਤਾਂ ਇਹਦੇ ਨਾਲ ਝਾੜ ਦੇ ਵਿੱਚ ਤਾਂ ਕਮੀ ਆਉਂਦੀ ਹੈ ਜੇ ਹੱਦ ਤੋਂ ਜ਼ਿਆਦਾ ਹੋਵੇ ਇਹ। ਤੇ ਬਾਕੀ ਹਜੇ ਤੱਕ ਇਹਦੇ ਲਈ ਕੋਈ ਖਾਸ ਦਵਾਈ ਜਾਂ ਕੋਈ ਫੰਗੀਸਾਈਡ ਐਵੇਂ ਦਾ ਕੁਛ ਵੀ ਹਜੇ ਇਹਦੇ ਲਈ ਰਿਕਮੈਂਡੇਸ਼ਨ ਕੀਤਾ ਨਹੀਂ। ਤਾਂ ਇਹਦੇ ਲਈ ਸਿਰਫ ਆਪਾਂ ਕੀ ਕਰ ਸਕਦੇ ਹੁਣ, ਜਾਂ ਤਾਂ ਜਿਹੜੀ ਆਪਣੀ ਐਕਟਾਰਾ ਦਵਾਈ ਆਉਂਦੀ ਹੈ, ਓਸ਼ੀਨ ਆਉਂਦੀ ਹੈ, ਚੈਸ ਆਉਂਦੀ ਹੈ, ਤੇਲੇ ਵਾਲੀ ਕੋਈ ਵੀ ਦਵਾਈ, ਜੇ ਤੁਹਾਨੂੰ ਖੇਤ ਦੇ ਵਿੱਚ ਤੇਲਾ ਦਿਖਾਈ ਦਿੰਦਾ ਤਾਂ ਉਸ ਦਵਾਈ ਦਾ ਆਪਾਂ ਸਹਾਰਾ ਲੈਣਾ, ਕਿਉਂਕਿ ਜੇ ਆਪਾਂ ਨੂੰ ਤੇਲਾ ਦਿਖਾਈ ਦਿੰਦਾ ਤਾਂ ਉਹ ਤੇਲੇ ਨੇ ਰਸ ਚੂਸ ਕੇ ਅਗਲੇ ਪੌਦੇ ਤੇ ਜਾਣਾ ਤੇ ਉਹਨੇ ਤੰਦਰੁਸਤ ਪੌਦੇ ਨੂੰ ਵੀ ਇਫੈਕਟ ਕਰ ਸਕਦਾ, ਮਤਲਬ ਵੀ ਨੁਕਸਾਨ ਪਹੁੰਚਾ ਸਕਦਾ ਉਹਦਾ। ਤਾਂ ਇਸ ਕਰਕੇ ਕਿਸੇ ਵੀ ਕਾਰਪ ਟੇਪ ਜਾਂ ਲਿਫਾਫੇ ਦੇ ਵਿੱਚ ਜੋ ਕੀਟਨਾਸ਼ਕ ਆਉਂਦੀਆਂ, ਪਦਾਨ, ਰੀਜੈਂਟ ਜਾਂ ਹੋਰ, ਉਹ ਚੀਜ਼ਾਂ ਇਸ ਚੀਜ਼ ਦਾ ਹੱਲ ਨਹੀਂ ਹੈਗੀਆਂ ਤੇ ਨਾ ਹੀ ਕੋਈ ਫੰਗੀਸਾਈਡ। ਜੇ ਤੁਸੀਂ ਸਿਰਫ ਸਪਰੇਅ ਕਰਨੀ ਆ ਤਾਂ ਸਿਰਫ ਤੇਲੇ ਵਾਲੀ ਦਵਾਈ ਜੋ ਵੀ ਮੰਨ ਲਓ ਰਸ ਚੂਸਕ ਕੀੜਿਆਂ ਲਈ ਵਰਤੀ ਜਾਂਦੀ ਹੈ, ਉਹ ਸਾਲਟ ਦਾ ਤੁਸੀਂ ਸਪਰੇਅ ਕਰ ਸਕਦੇ ਹੋ ਇਸ ਦੇ ਉੱਪਰ। ਤੇ ਸਮੇਂ ਸਿਰ ਖੇਤ ਨੂੰ ਚੈੱਕ ਕਰਦੇ ਰਹੋ ਵੀ ਅੱਗੇ ਤੇਲਾ ਵੱਧਦਾ ਤਾਂ ਇਹ ਬਿਮਾਰੀ ਅੱਗੇ ਵੱਧ ਸਕਦਾ ਰੋਗ, ਤੇ ਨਹੀਂ ਕੰਟਰੋਲ ਵੀ ਹੋ ਸਕਦਾ। ਤੇ ਬਾਕੀ ਇਹਦਾ ਕਾਰਨ ਜਿਹੜਾ ਬਣਿਆ ਉਹ ਪਨੀਰੀਆਂ ਅਗੇਤੀਆਂ ਬੀਜਣ ਕਰਕੇ ਪਨੀਰੀਆਂ ਦੇ ਉੱਪਰ ਤੇਲੇ ਦਾ ਅਟੈਕ ਆਇਆ, ਉੱਥੋਂ ਇਹ ਵਾਇਰਸ ਅੱਗੇ ਆ ਗਿਆ ਪੌਦਿਆਂ ਦੇ ਵਿੱਚ। ਪਰ ਆਪਣੇ ਖੇਤ ਆਪਾਂ ਪਨੀਰੀ ਦੇ ਉੱਪਰ ਸਪਰੇਅ ਕਰਨ ਤੋਂ ਬਾਅਦ ਵੀ ਆਪਣੇ ਖੇਤ ਦੇ ਵਿੱਚ ਇਹ ਅਟੈਕ ਦਿਖਾਈ ਦਿੱਤਾ। ਪਰ ਇਹਨੂੰ ਪੂਰੇ ਖੇਤੀ ਮਾਹਰ ਜੋ ਕਿ ਯੂਨੀਵਰਸਿਟੀ ਦੇ ਸਾਇੰਟਿਸਟ ਲਾ ਲਓ, ਜੋ ਵੀ ਆਪਣੇ ਲਈ ਕੰਮ ਕਰ ਰਹੇ ਆ ਝੋਨੇ ਦੇ ਉੱਪਰ, ਜੋ ਵੀ ਦਵਾਈਆਂ ਰਿਕਮੈਂਡੇਸ਼ਨ ਕਰਦੇ ਆ, ਉਹਨਾਂ ਦੀ ਰਿਸਰਚ ਜਾਰੀ ਹੈ। ਉਹਨਾਂ ਕੋਲੇ ਸੈਂਪਲ ਜਾ ਚੁੱਕੇ ਨੇ ਤੇ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਇਹਦਾ ਕੋਈ ਜੋੜ ਤੋੜ ਕੱਢ ਕੇ ਲੈ ਕੇ ਆਉਣਗੇ। ਪਰ ਹੁਣ ਇਸ ਟਾਈਮ ਉਹਨਾਂ ਨੇ ਸਿਰਫ ਇਹੀ ਸਿਫਾਰਸ਼ ਕੀਤਾ ਕਿ ਜੇ ਤੁਹਾਨੂੰ ਤੇਲਾ ਦਿਖਾਈ ਦੇ ਰਿਹਾ ਤਾਂ ਤੁਸੀਂ ਤੇਲੇ ਵਾਲੀ ਸਪਰੇਅ ਕਰੋ। ਬਾਕੀ ਝੋਨੇ ਸਹੀ ਚੱਲ ਰਹੇ ਨੇ, ਫਾਲਤੂ ਦਾ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ। ਤੇ ਫੁਟਾਰ ਫਟੂਰ ਸਹੀ ਓਕੇ ਆ, ਫਾਲਤੂ ਦਵਾਈਆਂ ਦੱਪੇ ਪਾਉਣ ਦਾ ਕੋਈ ਫਾਇਦਾ ਨਹੀਂ, ਉਹ ਇਹ ਚੀਜ਼ ਦਾ ਹੱਲ ਨਹੀਂ ਹੈਗਾ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।